ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ। ਸਾਥੀਓ, ਅੱਜ ਪਿੰਡ ਨਰੰਕੇ ਸਿਆਲ, ਨਰੰਕੇ ਸਿਆਲ ਸਾਡੇ ਸਰਕਲ ਪ੍ਰਧਾਨ ਨਰਿੰਦਰ ਕੌਰ ਅਤੇ ਇਹ ਪਹਿਲੋਂ ਜੁਆਇੰਟ ਸੈਕਟਰੀ ਵੀ ਰਹੇ ਆ। ਸੈਕਟਰੀ ਦੇ ਅਹੁਦੇ ਤੋਂ ਇਹਨਾਂ ਨੇ ਕੰਮ ਘਟਾ ਦਿੱਤਾ ਤੇ ਲੇਕਿਨ ਹੁਣ ਇਹਨਾਂ ਨੂੰ ਸਰਕਲ ਪ੍ਰਧਾਨ ਦੇ ਅਨੱਤ ਤੇ ਹੀ ਰੱਖਣਾ। ਅੱਜ ਜਲਦੀ ਮੀਟਿੰਗ ਹੋਏਗੀ। ਮੀਟਿੰਗ ਵਿੱਚ ਜੇ ਜ਼ਿੰਮੇਵਾਰੀ ਸਮਝਦੇ ਆ ਤੇ ਹੋ ਸਕਦਾ ਹੈ ਸੈਕਟਰੀ ਦੇ ਅਹੁਦੇ ਤੇ ਚੱਲ ਜਾਣ। ਅੱਜ ਸਾਡਾ ਸਿਆਲ ਦੇ ਵਿੱਚ ਪਹੁੰਚਣ ਦਾ ਤੇ ਸਾਡੇ ਨਾਲ ਭੱਠਾ ਯੂਨੀਅਨ ਦੇ ਪ੍ਰਧਾਨ ਕੁਲਦੀਪ ਸਿੰਘ, ਉਹਨਾਂ ਦੇ ਨਾਲ ਵੀ ਕੁਝ ਸਾਥੀ ਪਹੁੰਚੇ ਆ, ਜਿਹੜੇ ਠੇਕੇਦਾਰ ਹੈ ਤੇ ਚਾਹੇ ਉਹ ਮਜ਼ਦੂਰ ਨੇ ਤੇ ਮਜ਼ਦੂਰਾਂ ਦੇ ਆਗੂ ਆ। ਆਹ ਜਿਹੜੇ ਆਪਾਂ ਇਸ਼ਤਿਹਾਰ ਫੜੇ ਆ, ਇਹ ਇਸ਼ਤਿਹਾਰਾਂ ਦੇ ਵਿੱਚ ਤੁਹਾਡੀਆਂ ਸਾਰੀਆਂ ਗੱਲਾਂ ਦਾ ਨਿਚੋੜ ਕੱਢ ਕੇ ਆਪਾਂ ਜਿਹੜਾ ਲਿਖਿਆ ਹੋਇਆ, ਤਾਂ ਇਹਨਾਂ ਨੂੰ ਲਾਗੂ ਕਰਵਾਉਣ ਲਈ ਸਾਡੀ ਬੇਨਤੀ ਆ ਕਿ ਇਹ ਸੁਣ ਲਿਓ, ਇਹ ਪੜ੍ਹ ਲਿਓ। ਜੇ ਤਾਂ ਤੁਹਾਡੀਆਂ ਗੱਲਾਂ ਹੈ, ਤਾਂ ਫਿਰ ਤੁਹਾਡੇ ਨਾਲ ਇਹ ਵਿਚਾਰ ਕਰਦੇ ਆ ਕਿ ਭਾਈ ਇਕੱਠੇ ਹੋ ਕੇ ਤੁਹਾਨੂੰ ਆਪ ਨੂੰ ਲੋੜ ਪੈਣੀ ਆ, ਇਹ ਲਾਗੂ ਤਾਂ ਹੋਣੇ ਆ। ਮੈਂ ਇਕੱਲਾ ਨਹੀਂ ਕਹਿੰਦਾ ਇਕੱਠੇ ਹੋਵੋ। ਤੁਸੀਂ ਦੇਖੋ, ਪੂਰੀ ਠੰਡ ਦੇ ਵਿੱਚ ਕਿਸਾਨ ਵੀ ਇਕੱਠੇ ਹੁੰਦੇ ਆ। ਕਿਸਾਨਾਂ ਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ, ਖਾਣ ਪੀਣ ਲਈ ਬਹੁਤ ਕੁਝ ਦਿੱਤਾ ਹੈ, ਤਾਂ ਫਿਰ ਵੀ ਉਹ ਆਪਦੇ ਹੱਕਾਂ ਦੀ ਗੱਲ ਜਿਹੜੀ ਹੈਗੀ ਆ ਲਗਾਤਾਰ ਕਰ ਰਹੇ ਨੇ। ਤਾਂ ਆਪਣਾ ਜਿਹੜਾ 1952 ਦਾ ਸੰਵਿਧਾਨ ਲਿਖਿਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਦੇਣਾ ਹੈ, ਤਾਂ ਉਸ ਮੁਤਾਬਕ ਅੱਜ ਤੁਸੀਂ ਆਪ ਹੀ ਦੱਸ ਦਿਓ ਕਿ 1952 ਦੇ ਵਿੱਚੋਂ 48 ਸਾਲ ਪਿਛਲੇ ਸਾਲ ਦੇ ਹੋ ਗਏ ਆ, ਤਾਂ 25 ਐਸ ਸੰਨ ਦੇ ਹੋ ਗਏ ਆ। ਤਾਂ ਤੁਸੀਂ ਦੱਸੋ ਕਿੰਨੇ ਸਾਲ ਬਣਦੇ ਆ ਵੀ ਕੋਈ ਦੱਸ ਸਕਦਾ ਵੀ ਤੁਹਾਡੇ ਚੋਂ? 48 ਦੇ ਵਿੱਚ ਆਪਾਂ 24 ਜਮ੍ਹਾਂ ਕਰੀਏ, ਕਿੰਨੇ ਹੁੰਦੇ ਆ ਬਈ?
ਦੱਸੋ, ਪੜ੍ਹੇ ਜੇ ਤੁਸੀਂ, ਦੱਸੋ।
ਨਹੀਂ ਜੀ, 48 ਦੇ ਵਿੱਚ 4 ਜਮ੍ਹਾਂ ਕਰ ਦਿਓ, 24 ਚ 52 ਹੋ ਗਏ ਤੇ 52 ਚ 20 ਹੋਰ ਕਰੋ ਜਮ੍ਹਾਂ, 72 ਸਾਲ ਹੋ ਗਏ। 72 ਸਾਲ ਹੋ ਗਿਆ ਕਿ ਤੁਹਾਡਾ ਸੰਵਿਧਾਨ ਉਹਨਾਂ ਲੋਕਾਂ ਨੇ ਨੱਪ ਕੇ ਰੱਖਿਆ ਜਿਨ੍ਹਾਂ ਲੋਕਾਂ ਨੂੰ ਸਾਡੇ ਬਜ਼ੁਰਗ 76 ਸਾਲ ਤੋਂ ਵੋਟ ਪਾਉਂਦੇ ਰਹੇ, ਅਸੀਂ ਵੋਟ ਪਾਉਂਦੇ ਰਹੇ ਹਾਂ। ਉਹ ਸੰਵਿਧਾਨ ਨੱਪਿਆ। ਉਸ ਤੋਂ ਇਲਾਵਾ ਤੁਹਾਡਾ ਰਾਸ਼ਨ ਉਹਨਾਂ ਦੀ ਮੁੱਠੀ 'ਚ ਆਪਦੇ ਮੁਤਾਬਕ ਦਿੰਦੇ ਆ, ਨਰੇਗਾ ਉਹਨਾਂ ਦੀ ਮੁੱਠੀ 'ਚ ਆਪਦੇ ਮੁਤਾਬਕ ਦਿੰਦੇ ਆ, ਸ਼ਗਨ ਸਕੀਮ ਉਹਨਾਂ ਦੀ ਮੁੱਠੀ 'ਚ ਆਪਦੇ ਮੁਤਾਬਕ ਦਿੰਦੇ ਆ, ਤੁਹਾਡੇ ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ ਉਹਨਾਂ ਦੀ ਮੁੱਠੀ 'ਚ ਦਿੰਦੇ ਆ। ਰੱਖਿਆ ਹੋਇਆ ਉਹਨਾਂ ਨੇ ਕਬਜ਼ਾ ਕਰਕੇ ਰੱਖਿਆ। ਉਹ ਕਬਜ਼ਾ ਕਰਨ ਦਾ ਉਹਨਾਂ ਦੇ ਹੌਸਲੇ ਬੁਲੰਦ ਤਾਂ ਹੈ ਕਿ ਆਪਾਂ ਚੁੱਪ ਕਰਕੇ ਬੈਠੇ ਆ। ਇਹ ਤੁਹਾਡੀਆਂ ਹੱਕੀ ਮੰਗਾਂ ਨੇ, ਇਹਦੇ 'ਚੋਂ ਅਸੀਂ ਸਰਕਾਰ ਤੋਂ ਭੀਖ ਨਹੀਂ ਮੰਗਦੇ, ਆਪਦੇ ਸੰਵਿਧਾਨ ਦੇ ਮੁਤਾਬਕ ਹੱਕ ਮੰਗਦੇ ਆ। ਤਾਂ ਮੈਂ ਬੇਨਤੀ ਕਰੂੰਗਾ ਕਿ ਨਰਿੰਦਰ ਕੌਰ, ਜੁਆਇੰਟ ਸੈਕਟਰੀ ਪਿੰਡ ਸਿਆਲ ਤੋਂ, ਉਹ ਪੂਰਾ ਵਿਸਤਾਰ ਰੂਪ ਵਿੱਚ ਪੜ੍ਹਨਗੇ ਤੇ ਪੜ੍ਹ ਕੇ ਲੋਕਾਂ ਤੱਕ ਜਿਹੜੀ ਹੈਗੀ ਆ ਉਹ ਆਵਾਜ਼ ਆਏਗੀ।
ਕਿਰਤੀ ਲੋਕੋ, ਜਾਗੋ, ਜੁੜੋ ਅਤੇ ਸੰਘਰਸ਼ ਕਰੋ। ਮਿਤੀ 11 ਫਰਵਰੀ 2025 ਨੂੰ ਡੀਸੀ ਦਫ਼ਤਰ ਫਿਰੋਜ਼ਪੁਰ ਸਾਹਮਣੇ ਜਾਗਰੂਕਤਾ ਰੈਲੀ ਵਿੱਚ ਅਗਲੀ ਰਣਨੀਤੀ ਦਾ ਕਰਾਂਗੇ ਐਲਾਨ। ਪੰਜਾਬ ਦੇ ਕਿਰਤੀ ਲੋਕੋ, ਆਓ ਹੇਠ ਲਿਖੇ ਮੁੱਦਿਆਂ ਉੱਤੇ ਪਿੰਡ-ਪਿੰਡ ਵਿੱਚ ਕਮੇਟੀਆਂ ਬਣਾ ਕੇ ਦੱਬੇ ਅਤੇ ਖੋਹੇ ਜਾ ਰਹੇ ਹੱਕਾਂ ਦੀ ਲੜਾਈ ਲੜੀਏ। ਯਾਦ ਰੱਖੋ, ਜਦੋਂ ਬੰਦੇ ਨੂੰ ਬਹੁਤੀਆਂ ਬਿਮਾਰੀਆਂ ਲੱਗ ਜਾਣ ਤਾਂ ਕਿਸੇ ਇੱਕ ਰੋਗ ਦੇ ਇਲਾਜ ਨਾਲ ਮਰੀਜ਼ ਤੰਦਰੁਸਤ ਨਹੀਂ ਹੁੰਦਾ। ਸਾਰੇ ਰੋਗਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਹੈ। ਅੱਜ ਚੰਦ ਲੁਟੇਰੇ ਲੀਡਰਾਂ ਅਤੇ ਅਫ਼ਸਰਾਂ ਦੇ ਨਾਪਾਕ ਮਾਫੀਏ ਨੇ ਆਪਾਂ ਨੂੰ ਅਣਗਿਣਤ ਔਕੜਾਂ ਤੇ ਦੁੱਖਾਂ ਵਿੱਚ ਉਲਝਾ ਕੇ ਰਾਜ ਕਰਨਾ ਤੇ ਘਰ ਭਰਨਾ
ਪੜ੍ਹੀ ਚੱਲ, ਪੜ੍ਹੀ ਚੱਲ, ਪੜ੍ਹੀ ਚੱਲ।
ਸਿੱਖ ਲਿਆ ਹੈ। ਇਸ ਲਈ ਲੋੜ ਹੈ ਕਿ ਅਸੀਂ ਵਿਗੜੀ ਹੋਈ ਟਾਹਣੀ ਨੂੰ ਸੁਲਝਾਉਣ ਲਈ ਦੰਦ ਫੜੀਏ ਅਤੇ ਆਪਣੇ ਸਾਂਝੇ ਦੁੱਖਾਂ ਉੱਤੇ ਸਾਂਝਾ ਮੁਹਾਜ਼ ਬਣਾ ਕੇ ਸਾਂਝੀ ਲੜਾਈ ਕਰੀਏ। ਜੇਕਰ ਲੁੱਟਣ ਵਾਲੇ ਹਜ਼ਾਰਾਂ ਕੁ ਲੋਕ ਵੱਖ-ਵੱਖ ਰਾਜਸੀ ਪਾਰਟੀਆਂ ਅਤੇ ਵੱਖ-ਵੱਖ ਪ੍ਰਸ਼ਾਸਨਿਕ ਅਹੁਦਿਆਂ ਉੱਤੇ ਹੁੰਦੇ ਹੋਏ ਇੱਕ ਹੋ ਸਕਦੇ ਹਨ, ਤਾਂ ਆਪਾਂ ਲੁੱਟੇ ਜਾਣ ਵਾਲੇ ਕਰੋੜਾਂ ਲੋਕ ਅੱਡੋ-ਅੱਡ ਹੋ ਕੇ ਲੁੱਟ ਅਤੇ ਕੁੱਟ ਕਿਉਂ ਖਾ ਰਹੇ ਹਾਂ? ਚੇਤੇ ਰੱਖੋ, ਆਪਣੇ ਜਾਗਣ ਅਤੇ ਸਿਰ ਜੋੜ ਲੈਣ ਨਾਲ ਹੀ ਉਹਨਾਂ ਦਾ ਅੰਤ ਅਤੇ ਸਾਡੀ ਜਿੱਤ ਹੋਵੇਗੀ। ਸਮਾਜ ਨੂੰ ਜਾਤਾਂ-ਪਾਤਾਂ ਅਤੇ ਧਰਮਾਂ ਵਿੱਚ ਵੰਡਣ ਤੋਂ ਉੱਪਰ ਉੱਠੀਏ ਅਤੇ ਸੁਰੱਖਿਅਤ ਰੁਜ਼ਗਾਰ ਅਤੇ ਬਣਦੇ ਸੰਵਿਧਾਨਿਕ ਹੱਕਾਂ ਲਈ ਸੰਘਰਸ਼ ਕਰੀਏ। ਲੋਕਤੰਤਰ ਵਿੱਚ ਤੁਸੀਂ ਮਾਲਕ ਹੋ। ਨੰਬਰ 1, ਪਿੰਡ ਵਿੱਚ ਨਸ਼ੇ ਦੀ ਸਪਲਾਈ ਰੋਕੀ ਜਾਵੇ ਅਤੇ ਨਾਲ ਹੀ ਪੀੜਤ ਨਸ਼ੇੜੀਆਂ ਦਾ ਇਲਾਜ ਅਤੇ ਮੁੜ ਵਸੇਬੇ ਲਈ ਠੋਸ ਨੀਤੀ ਅਤੇ ਪ੍ਰਬੰਧ ਕੀਤਾ ਜਾਵੇ। ਨੰਬਰ 2, ਅੰਗਹੀਣ, ਬੁਢਾਪਾ, ਵਿਧਵਾ ਅਤੇ ਆਸ਼ਰਿਤ ਬੱਚਿਆਂ ਦੀ ਪੈਨਸ਼ਨ ਮਹਿੰਗਾਈ ਦਰ ਅਨੁਸਾਰ ਘੱਟੋ-ਘੱਟ 5000 ਰੁਪਏ ਹੋਵੇ। ਬਜ਼ੁਰਗਾਂ ਦੀ ਪੈਨਸ਼ਨ ਉਮਰ 65 ਸਾਲ ਤੋਂ ਘਟਾ ਕੇ 60 ਸਾਲ ਹੋਵੇ। ਪੈਨਸ਼ਨ ਲੈਣ ਲਈ 2.5 ਏਕੜ ਜ਼ਮੀਨ ਅਤੇ ਹੋਰ ਆਮਦਨ ਹੱਦ ਸਮਾਪਤ ਕੀਤੀ ਜਾਵੇ। ਨੰਬਰ 3, ਮਨਰੇਗਾ ਮਜ਼ਦੂਰਾਂ ਅਤੇ ਹੋਰ ਸਰਕਾਰੀ ਕੰਮਾਂ ਉੱਤੇ ਲੱਗੇ ਮਜ਼ਦੂਰਾਂ ਦੀ ਦਿਹਾੜੀ 700 ਰੁਪਏ ਹੋਵੇ। ਸਕਿਲਡ ਲੇਬਰ ਜਿਵੇਂ ਉਸਾਰੀ ਮਿਸਤਰੀ, ਪਲੰਬਰ, ਤਰਖਾਣ, ਡਰਾਈਵਰ ਅਤੇ ਹੋਰ ਸਕਿਲਡ ਮਜ਼ਦੂਰ ਦੀ ਦਿਹਾੜੀ 1000 ਰੁਪਏ ਹੋਵੇ। ਕਿਸੇ ਵੀ ਸਰਕਾਰੀ ਮੁਲਾਜ਼ਮ ਦੀ ਸ਼ੁਰੂਆਤੀ ਤਨਖਾਹ 36,000 ਰੁਪਏ ਪ੍ਰਤੀ ਮਹੀਨੇ ਤੋਂ ਘੱਟ ਨਹੀਂ ਹੋਣੀ ਚਾਹੀਦੀ। ਮਿਨੀਮਮ ਲੇਬਰ ਗਰੰਟੀ ਲਾਅ ਲਾਗੂ ਕੀਤਾ ਜਾਵੇ। ਨੰਬਰ 4, ਮਨਰੇਗਾ ਮਜ਼ਦੂਰਾਂ ਨੂੰ ਕੰਮ ਕਾਨੂੰਨ ਅਨੁਸਾਰ ਉਹਨਾਂ ਦੀ ਮੰਗ ਅਨੁਸਾਰ ਪੂਰੇ 100 ਦਿਨ ਦਿੱਤਾ ਜਾਵੇ। ਨਿੰਮਨ ਕਿਸਾਨੀ 5 ਏਕੜ ਤੱਕ ਨੂੰ ਮਨਰੇਗਾ ਐਕਟ 2012 ਦੀ ਸੋਧ ਅਨੁਸਾਰ ਖੇਤ ਵਿੱਚ ਕੰਮ ਕਰਦਿਆਂ ਸਬਜ਼ੀਆਂ ਉਗਾਉਣ ਅਤੇ ਪਸ਼ੂ ਪਾਲਣ ਦੇ ਧੰਦੇ ਉੱਤੇ ਮਿਹਨਤਾਨਾ ਦਿੱਤਾ ਜਾਵੇ। ਨੰਬਰ 5, ਜਿਹੜੇ ਪਿੰਡ ਨਗਰ ਕੌਂਸਲਾਂ, ਨਗਰ ਪੰਚਾਇਤਾਂ ਅਤੇ ਸ਼ਹਿਰ ਦੀ ਹੱਦ ਅੰਦਰ ਆ ਗਏ ਹਨ, ਉੱਥੇ ਮਜ਼ਦੂਰਾਂ ਲਈ ਮਨਰੇਗਾ ਜਾਂ ਇਸ ਤਰਜ਼ ਉੱਤੇ 100 ਦਿਨ ਦਿਹਾੜੀ ਰੁਜ਼ਗਾਰ ਗਰੰਟੀ ਦੀ ਸਕੀਮ ਸ਼ੁਰੂ ਕੀਤੀ ਜਾਵੇ।
ਨੰਬਰ 6, ਸਰਕਾਰੀ ਸਕੂਲਾਂ ਵਿੱਚ ਮਾਸਟਰਾਂ, ਲੈਕਚਰਾਰਾਂ ਅਤੇ ਸਹਾਇਕ ਸਟਾਫ ਦੀਆਂ ਸਾਰੀਆਂ ਅਸਾਮੀਆਂ ਪੂਰੀਆਂ ਕੀਤੀਆਂ ਜਾਣ। ਅੰਗਰੇਜ਼ੀ ਵਿਸ਼ੇ 'ਤੇ ਵੱਖਰੇ ਅਧਿਆਪਕ ਰੱਖੇ ਜਾਣ। ਸਿੱਖਿਆ ਵਿਭਾਗ ਵਿੱਚ ਠੇਕਾ ਪ੍ਰਣਾਲੀ ਖਤਮ ਕਰਕੇ ਅਧਿਆਪਕ ਅਤੇ ਸਟਾਫ ਨੂੰ ਤਣਾਅ ਮੁਕਤ ਕੀਤਾ ਜਾਵੇ। ਇਹਨਾਂ ਤੋਂ ਸਿੱਖਿਆ ਬਾਹਰੀ ਕੰਮ ਲੈਣੇ ਬੰਦ ਕੀਤੇ ਜਾਣ। ਸੂਬੇ ਵਿੱਚ ਸਿੱਖਿਆ ਅਧਿਕਾਰੀ ਐਕਟ 2009 ਲਾਗੂ ਕੀਤਾ ਜਾਵੇ। ਨੰਬਰ 7, ਸਰਕਾਰੀ ਹਸਪਤਾਲਾਂ, ਡਿਸਪੈਂਸਰੀਆਂ ਵਿੱਚ ਡਾਕਟਰ, ਨਰਸਾਂ, ਸਹਾਇਕ ਸਟਾਫ ਅਤੇ ਦਵਾਈਆਂ ਆਬਾਦੀ ਦੇ ਇਲਾਜ ਅਨੁਸਾਰ ਪੂਰੇ ਕੀਤੇ ਜਾਣ। ਸਿਹਤ ਵਿਭਾਗ ਵਿੱਚ ਪ੍ਰਾਈਵੇਟ ਠੇਕਾ ਪ੍ਰਣਾਲੀ ਬੰਦ ਹੋਵੇ। ਨੰਬਰ 8, ਖੇਤੀ ਨੀਤੀ ਲਾਗੂ ਹੋਵੇ। ਕਣਕ, ਝੋਨੇ ਵਾਂਗ ਸਾਰੀਆਂ ਬਦਲਵੀਆਂ ਫਸਲਾਂ ਅਤੇ ਭਾਅ ਨੂੰ ਕਾਨੂੰਨੀ ਦਰਜਾ ਮਿਲੇ। ਖੇਤੀ ਲਈ ਕੋਆਪਰੇਟਿਵ ਸੁਸਾਇਟੀਆਂ ਵਿੱਚ ਸੰਦ, ਖਾਦ, ਦਵਾਈਆਂ ਅਤੇ ਹੋਰ ਸਾਧਨ ਵਾਜਬ ਰੇਟਾਂ ਉੱਤੇ ਕਿਸਾਨ ਲਈ ਉਪਲਬਧ ਹੋਣ। ਕੋਆਪਰੇਟਿਵ ਸੁਸਾਇਟੀਆਂ ਵਿੱਚ ਰਾਜਨੀਤੀ ਦਖਲ ਘਟਾਇਆ ਜਾਵੇ।
ਰਮਨ, ਰਮਨ।
ਨੰਬਰ 9, ਸੂਬੇ ਵਿੱਚ ਫਸਲਾਂ ਦੇ ਉਤਪਾਦਨ ਅਨੁਸਾਰ ਖੇਤੀ ਆਧਾਰਿਤ ਸਨਅਤਾਂ ਪਿੰਡ ਵਿੱਚ ਲਾਉਣ ਦੀ ਉਦਯੋਗਿਕ ਨੀਤੀ ਬਣੇ।
ਰਮੋ।
ਇਹਨਾਂ ਸਨਅਤਾਂ ਵਿੱਚ ਪੰਜਾਬੀਆਂ ਲਈ ਸੁਰੱਖਿਅਤ ਰੁਜ਼ਗਾਰ ਮਹਿੰਗਾਈ ਦਰਾਂ ਨਾਲ ਜੁੜੇ ਮਿਹਨਤਾਨੇ ਮਿਨੀਮਮ ਲੇਬਰ ਗਰੰਟੀ ਲਾਅ ਤਹਿਤ ਮਿਲੇ। ਨੰਬਰ 10, ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀਆਂ ਸਮੇਤ 20 ਸਾਲ ਪੂਰੇ ਕਰ ਚੁੱਕੇ ਸਾਰੇ ਕੈਦੀ ਰਿਹਾਅ ਕੀਤੇ ਜਾਣ। ਕਾਲੇ ਕਾਨੂੰਨਾਂ ਤਹਿਤ ਬਿਨਾਂ ਕੇਸ ਚਲਾਏ ਡੱਕੇ ਬੁੱਧੀਜੀਵੀ ਅਤੇ ਸੰਘਰਸ਼ ਕੈਦੀ ਛੱਡੇ ਜਾਣ। ਝੂਠੇ ਪਰਚੇ ਬਿਲਕੁਲ ਬੰਦ ਹੋਣ। ਨੰਬਰ 11, ਧਾਰਮਿਕ ਸਥਾਨਾਂ ਅਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਖਿਲਾਫ ਕਾਨੂੰਨ ਬਣੇ। ਦੋਸ਼ੀਆਂ ਨੂੰ ਸਜ਼ਾਵਾਂ ਲਈ ਫਾਸਟ ਟਰੈਕ ਅਦਾਲਤ ਵਿੱਚ ਮੁਕੱਦਮਾ ਚੱਲੇ ਅਤੇ ਧਰਮ ਦੇ ਨਾਂ ਉੱਤੇ ਅੱਗ ਲਾਉਣ ਅਤੇ ਫੱਟ ਪਾਉਣ ਵਾਲਿਆਂ ਖਿਲਾਫ ਸਖਤ ਕਾਰਵਾਈਆਂ ਹੋਣ। ਨੰਬਰ 12, ਸੂਬੇ ਵਿੱਚ ਰੋਜ਼ ਹੋ ਰਹੇ ਸੁਪਾਰੀ ਕਤਲਾਂ, ਫਿਰੌਤੀਆਂ ਅਤੇ ਗੈਂਗਸਟਰਵਾਦ ਨੂੰ ਰੋਕਣ ਲਈ ਠੋਸ ਸੁਰੱਖਿਆ ਨੀਤੀ ਬਣੇ ਅਤੇ ਨੌਜਵਾਨੀ ਨੂੰ ਜੁਰਮ ਦੀ ਰਾਹ ਤੋਂ ਮੋੜਨ ਲਈ ਉਪਰਾਲੇ ਕੀਤੇ ਜਾਣ। ਨੰਬਰ 13, ਸਰਕਾਰੀ ਅਹੁਦਿਆਂ ਉੱਤੇ ਬੈਠੇ ਭ੍ਰਿਸ਼ਟਾਚਾਰ ਲੀਡਰਾਂ ਅਤੇ ਭ੍ਰਿਸ਼ਟ ਅਫਸਰਾਂ ਸ਼ਾਹਾਂ ਖਿਲਾਫ ਦੇਸ਼ ਧਰੋਹ ਦੇ ਮੁਕੱਦਮੇ ਚਲਾਏ ਜਾਣ, ਅਹੁਦਿਆਂ ਤੋਂ ਬਰਖਾਸਤ ਕੀਤਾ ਜਾਵੇ ਅਤੇ ਇਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਜਾਵੇ। ਨੰਬਰ 14, ਭਾਰਤ ਪਾਕ ਵਪਾਰ ਲਈ ਅਟਾਰੀ ਅਤੇ ਵਾਹਗਾ ਬਾਰਡਰ ਖੋਲ੍ਹੇ ਜਾਣ ਤਾਂ ਜੋ ਕਿਸਾਨਾਂ ਅਤੇ ਵਪਾਰੀਆਂ ਦੀ ਆਮਦਨ ਵੱਧ ਕੇ ਅਤੇ ਮਜ਼ਦੂਰਾਂ ਨੂੰ ਕੰਮ ਮਿਲ ਸਕੇ। ਪੰਜਾਬ ਰਾਹੀਂ ਦੇਸ਼ ਵਿੱਚ ਹੋਣ ਵਾਲੇ ਵਪਾਰ ਦਾ ਪੰਜਾਬ ਨੂੰ ਵਿਸ਼ੇਸ਼ ਟੈਕਸ ਮਿਲੇ। ਨੰਬਰ 15, ਪੀਣ ਵਾਲੇ ਪਾਣੀ ਸਾਫ਼ ਦਾ ਪ੍ਰਬੰਧ ਅਤੇ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਮਿਲਾਵਟ ਰੋਕੀ ਜਾਵੇ। ਸ਼ਹਿਰਾਂ ਵਿੱਚ ਕੂੜਾ ਪ੍ਰਬੰਧਨ ਹੋਵੇ ਅਤੇ ਸੀਵਰੇਜ ਦੇ ਪਾਣੀ ਨੂੰ ਟਰੀਟਮੈਂਟ ਪਲਾਂਟਾਂ ਰਾਹੀਂ ਸਾਫ਼ ਕਰਕੇ ਸਿੰਚਾਈ ਲਈ ਰੀਯੂਜ਼ ਕੀਤਾ ਜਾਵੇ। ਨਹਿਰਾਂ ਦੇ ਤਲੇ ਕੱਚੇ ਰੱਖੇ ਜਾਣ ਅਤੇ ਗੰਦੇ ਨਾਲੇ ਪੱਕੇ ਕੀਤੇ ਜਾਣ। ਧਰਤੀ ਹੇਠਾਂ ਕਾਰਖਾਨਿਆਂ ਦਾ ਗੰਦਾ ਪਾਣੀ ਪਾਉਣ ਦੀ ਸਜ਼ਾ ਉਮਰ ਕੈਦ ਹੋਵੇ, ਇਸ ਨਾਲ ਕਾਨੂੰਨ ਬਣੇ।
ਸਾਡੀਆਂ ਔਕੜਾਂ ਦਾ ਮੁੱਖ ਕਾਰਨ ਭ੍ਰਿਸ਼ਟਾਚਾਰ ਹੈ। ਇਸ ਨਾਲ ਲੜੇ ਬਿਨਾਂ ਪੰਜਾਬ ਅਤੇ ਪੰਜਾਬੀ ਦੋਵੇਂ ਉੱਜੜ ਰਹੇ ਹਨ। ਮੈਂ 2016 ਵਿੱਚ 250 ਰੁਪਏ ਪੈਨਸ਼ਨ ਅਤੇ ਦੇਵਾਂਗਾ ਦੀ ਨੌਕਰੀ ਤੇ 1995 ਐਕਟ ਅਨੁਸਾਰ ਬੈਕ ਲਾਗ ਦੀ ਲੜਾਈ ਲੜੀ ਅਤੇ ਉਹਨਾਂ ਦੇ ਸਹਿਯੋਗ ਨਾਲ ਪੈਨਸ਼ਨ 1500 ਅਤੇ 3000 ਸਰਕਾਰੀ ਨੌਕਰੀਆਂ ਲਈ ਪੰਜਾਬੀਓ ਸਰਕਾਰੀ ਨੌਕਰੀਆਂ ਲਈਆਂ। ਪੰਜਾਬੀਓ, ਮਿਲ ਕੇ ਲੜਾਂਗੇ ਤਾਂ ਹੁਣ ਵੀ ਜਿੱਤਾਂਗੇ। ਜਾਰੀਕਰਤਾ ਪ੍ਰਧਾਨ ਬੱਗਾ ਸਿੰਘ, ਪ੍ਰਧਾਨ ਸਮੂਹ ਵੈਲਫੇਅਰ ਸਭਾ, ਸਹਿਯੋਗੀ ਅਸ਼ੋਕ ਮਹਿੰਦਰਾ, ਆਗੂ ਭੀਮ ਕ੍ਰਾਂਤੀ ਮਿਸ਼ਨ। ਜੈ ਭੀਮ, ਜੈ ਭਾਰਤ।
ਸਾਥੀਓ, ਧਿਆਨ ਕਰਿਓ, ਮੈਨੂੰ ਆਸ ਆ ਕਿ ਇਹ ਹੱਕੀ ਗੱਲਾਂ ਜਿਹੜੀਆਂ ਹੈਗੀਆਂ ਸੰਵਿਧਾਨਕ ਨੇ, ਇਹ ਤੁਹਾਡੀਆਂ ਨੇ, ਤਾਂ ਤੁਸੀਂ ਸਾਰੇ ਹੀ ਇਹਨੂੰ ਸਹਿਯੋਗ ਦਿਓਗੇ। ਅੱਜ ਜੇ ਆਪਾਂ ਇੱਥੇ 10 ਬੰਦੇ ਆ ਤੇ 10 ਬੰਦਿਆਂ ਚੋਂ ਜੇ ਆਪਾਂ ਤਿੰਨ ਤਿੰਨ ਬੰਦੇ ਵੀ ਮਜ਼ਬੂਤ ਕਰਦੇ ਆ ਇਕੱਠ 'ਚ ਆਉਣ ਲਈ, ਤੇ ਤੁਹਾਡੀ ਵੱਡੀ ਗਿਣਤੀ ਹੋ ਸਕਦੀ ਹੈ। ਇਕੱਠ ਤੋਂ ਬਿਨਾਂ ਇਹ ਲਾਗੂ ਨਹੀਂ ਹੋਣੀਆਂ, ਕਿਉਂਕਿ ਬਹੁਤ ਵੱਡੀਆਂ ਗੱਲਾਂ ਨੇ ਤੇ ਸਰਕਾਰ ਨੂੰ ਦੇਣੀਆਂ ਬੜੀਆਂ ਔਖੀਆਂ। ਮੈਨੂੰ ਉਮੀਦ ਆ ਕਿ ਪੂਰੀ ਜ਼ਿੰਮੇਵਾਰੀ ਦੇ ਨਾਲ ਆਪਾਂ ਇਸ ਮਿਸ਼ਨ ਨੂੰ ਲਾਗੂ ਕਰਵਾਉਣ ਲਈ ਵੱਡਾ ਇਕੱਠ ਕਰੀਏ। ਇਕੱਠ ਕਰਨ ਦੇ ਵਿੱਚ ਮੈਂ ਇਕੱਲਾ ਹੀ ਨਹੀਂ ਕਹਿੰਦਾ, ਕਿਉਂਕਿ ਮੈਂ ਵਨ ਸਾਈਡ ਲੜਾਈ ਲੜਦਾ ਗਰੀਬ ਤੇ ਆਪਣੇ ਸਮਾਜ ਦੀ, ਕਿਉਂਕਿ ਵੇਖੋ, ਗਰੀਬ ਸਮਾਜ ਆ, ਨਾ ਇਹਨਾਂ ਕੋਲੇ ਆਰਥਿਕ ਪੱਖੋਂ ਕੋਈ ਸਹਾਇਤਾ ਹੈਗੀ ਆ, ਨਾ ਹੀ ਇਹਨਾਂ ਦੇ ਹੱਕ ਸਰਕਾਰ ਲਾਗੂ ਕਰਦੀ ਆ। ਤਾਂ ਕਿਸਾਨ ਹੈਗੇ ਆ ਜਿਹੜੇ, ਉਹ ਵੱਡੀ ਗਿਣਤੀ ਨਾਲ ਇਕੱਠ ਕਰਕੇ ਸਰਕਾਰ ਨੂੰ ਦਬਾ ਕੇ ਆਪਣੇ ਹੱਕ ਲਾਗੂ ਕਰ ਸਕਦੇ ਆ। ਤੇ ਆਓ, ਮੈਨੂੰ ਪੂਰੀ ਉਮੀਦ ਆ ਆਗੂ ਸਾਥੀਆਂ ਨੂੰ ਇਸ ਤੇ ਗੌਰ ਕਰਿਓ। ਤਾਂ ਜਿਨ੍ਹਾਂ ਤੱਕ ਮੈਂ ਨਹੀਂ ਵੀ ਪਹੁੰਚ ਸਕਦਾ, ਵੀਡੀਓ ਪਹੁੰਚਿਆ ਚਾਹੇ ਇਸ਼ਤਿਹਾਰ ਪਹੁੰਚੇ, ਉਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਹ ਹੱਕ ਤੁਹਾਡੇ ਨੇ ਤੇ ਤੁਹਾਡੇ ਇਕੱਠੇ ਹੋਣ ਤੋਂ ਬਿਨਾਂ ਨਹੀਂ ਮਿਲਣੇ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।